ਹੁਣ ਖੇਤ ਵਿੱਚ ਝੋਨੇ ਦੀ ਪਰਾਲੀ ਨੂੰ ਬਿਨਾਂ ਸਾੜੇ ਅਤੇ ਬਿਨਾਂ ਵਾਹੇ ਹੀ ਕਣਕ ਦੀ ਵੇਲੇ ਸਿਰ ਹੀ ਨਹੀਂ ਬਲਕਿ ਅਗੇਤੀ ਬਿਜਾਈ ਕੀਤੀ ਜਾ ਸਕੇਗੀ। ਜੀ ਹਾਂ, ਇਹ ਵੱਡਾ ਕਾਰਨਾਮਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀਆਂ ਨੇ ਕਰ ਦਿਖਾਇਆ ਹੈ। ਝੋਨੇ ਦੀ ਕੰਬਾਈਨ ਨਾਲ ਵਾਢੀ ਤੋਂ ਬਾਅਦ ਕਿਸਾਨਾਂ ਦੀ ਹਮੇਸ਼ਾ ਸ਼ਿਕਾਇਤ ਹੁੰਦੀ ਏ ਕਿ ਕਣਕ ਦੀ ਬਿਜਾਈ ਲਈ ਸਮਾਂ ਥੋੜ੍ਹਾ ਹੋਣ ਅਤੇ ਪਰਾਲੀ ਦਾ ਮੌਕੇ ਉੱਤੇ ਕੋਈ ਹੱਲ ਨਾ ਹੋਣ ਕਾਰਨ ਉਹਨਾਂ ਨੂੰ ਮਜਬੂਰਨ ਪਰਾਲੀ ਨੂੰ ਅੱਗ ਲਾਉਣੀ ਪੈਂਦੀ ਏ। ਪਰ ਹੁਣ ਕਿਸਾਨਾਂ ਦੀ ਇਸ ਵੱਡੀ ਮੁਸ਼ਕਲ ਦਾ ਹੱਲ ਯੂਨੀਵਰਸਿਟੀ ਵੱਲੋਂ ਬਣਾਈ ਮਸ਼ੀਨ ਸਰਫੇਸ ਸੀਡਰ ਨਾਲ ਨਿਕਲ ਆਇਆ ਏ। ਵੱਡੀ ਗੱਲ ਇਹ ਹੈ ਕਿ ਪਰਾਲੀ ਨੂੰ ਬਿਨਾਂ ਅੱਗ ਲਾਏ ਬਹੁਤ ਹੀ ਘੱਟ ਖਰਚੇ ਉੱਤੇ ਛੋਟੇ ਟਰੈਕਟਰ ਨਾਲ ਕਣਕ ਦੀ ਬਿਜਾਈ ਹੋ ਸਕੇਗੀ।
ਜਿਹੜੀ ਪਰਾਲੀ ਨੂੰ ਨਾ ਅੱਗ ਲੱਗੇ, ਉਹਦੇ ਵਾਸਤੇ ਇੱਕ ਮਸ਼ੀਨ ਬਣਾਈ ਹੈ, ਸਰਫੇਸ ਸੀਡਿੰਗ ਮਸ਼ੀਨ ਲਾਈ ਹੋਈ ਹੈ। ਜਿੱਦਣ ਆਪਾਂ ਝੋਨਾ ਕੱਟਣਾ, ਉਸੇ ਦਿਨ ਕਣਕ ਬੀਜੀ ਜਾਂਦੀ ਹੈ। ਸਾਨੂੰ ਉਹ ਜਿਹੜਾ ਪੰਦਰਾਂ ਵੀਹ ਦਿਨ ਆਪਾਂ ਰੱਖਦੇ ਸੀ ਨਾ, ਉਹਦੀ ਕਰਨ ਦੀ ਲੋੜ ਨਹੀਂ। ਜਿੱਦਣ ਸਗੋਂ ਅਸੀਂ ਕਹਿੰਦੇ ਕਿ ਜਦੋਂ ਝੋਨਾ ਕੱਟਣਾ, ਉਹਨੂੰ ਪਾਣੀ ਨਹੀਂ ਲਾਉਣਾ ਪਹਿਲਾਂ ਪੰਦਰਾਂ ਦਿਨ, ਪਾਣੀ ਵੀ ਬਚ ਜਾਂਦਾ ਇੱਕ। ਜਿੱਦਣ ਆਪਾਂ ਕੱਟਣੀ ਹੈ ਕਣਕ, ਪੰਦਰਾਂ ਦਿਨਾਂ ਪਾਣੀ ਨਹੀਂ ਲਾਇਆ, ਸੁੱਕਾ ਖੇਤ ਹੈ, ਕਣਕ ਕੱਟ ਆਪਾਂ ਝੋਨਾ ਕੱਟਿਆ ਮਸ਼ੀਨ ਨੇ, ਨਾਲ ਹੀ ਕਣਕ ਛੱਟਾ ਦੇ ਕੇ ਬੀਜ ਦਿੰਦੇ ਨੇ।
ਇਸ ਦੇ ਵਿੱਚ ਜਿਹੜਾ ਬੀਜ ਆ, ਜਿਵੇਂ ਸਰਫੇਸ ਸੀਡਰ ਤੁਸੀਂ ਪੜ੍ਹ ਰਹੇ ਹੋ ਮੇਰੇ ਪਿੱਛੇ, ਸਰਫੇਸ ਸੀਡਰ ਦਾ ਮਤਲਬ ਸਤ੍ਹਾ ਤੇ ਹੀ ਬੀਜਣਾ ਤੇ ਕਮ ਮਲਚਿੰਗ, ਉੱਤੇ ਪਰਾਲ ਦੀ ਮਲਚ ਆ ਜਾਣੀ। ਸਰਫੇਸ ਸੀਡਰ ਕਮ ਮਲਚਿੰਗ ਆ ਇਸ ਤਕਨੀਕ ਦਾ ਨਾਮ। ਔਰ ਸਰਫੇਸ ਸੀਡਰ ਇਹ ਮਸ਼ੀਨ ਕੀ ਕਰਦੀ ਆ, ਸਤ੍ਹਾ ਤੇ ਦਾਣੇ ਤੇ ਮੁੱਢਲੀ ਖਾਦ, ਜਿਵੇਂ ਕਣਕ ਦੇ ਵਿੱਚ ਮੁੱਢਲੀ ਖਾਦ ਡੀ ਏ ਪੀ ਆ ਤੇ ਕਣਕ ਦਾ ਬੀਜ ਪੰਤਾਲੀ ਕਿੱਲੋ ਦੇ ਹਿਸਾਬ ਨਾਲ ਤੇ ਪੈਂਹਠ ਕਿੱਲੋ ਦੇ ਹਿਸਾਬ ਨਾਲ ਅਸੀਂ ਸਿਫਾਰਿਸ਼ ਕਰਦੇ ਹਾਂ ਖਾਦ, ਤੇ ਉਹਨੂੰ ਸਤ੍ਹਾ ਤੇ ਇੱਕੋ ਜਿਹਾ ਇਹ ਰੱਖਦੀ ਆ ਤੇ ਉੱਤੇ ਉਹਨੂੰ ਪਰਾਲੀ ਦੀ ਤਹਿ ਨਾਲ ਢੱਕਦੀ ਆ। ਪਰ ਇਹ ਕੰਮ ਉਹਨਾਂ ਖੇਤਾਂ ਦੇ ਵਿੱਚ ਹੀ ਪੋਸੀਬਲ ਜਾਂ ਹੋਏਗਾ ਸੰਭਵ ਜਿੱਥੇ ਝੋਨੇ ਦੇ ਵੱਢ ਵਾਲੇ ਝੋਨਾ ਆਪਾਂ ਗਿੱਲਾ ਨਾ ਵੱਢੀਏ, ਝੋਨੇ ਦੇ ਵੱਢ ਜਾਂ ਝੋਨੇ ਵਾਲਾ ਖੇਤ ਸੁੱਕਾ ਹੋਵੇ, ਜਦੋਂ ਕੰਬਾਈਨ ਚੱਲਦੀ ਆ ਉਦੋਂ ਖੇਤ ਇਹ ਸੁੱਕੇ ਹੋਣ। ਤਾਂ ਉਸ ਤੋਂ ਬਾਅਦ ਫਿਰ ਜਦੋਂ ਇਹਨੇ ਉੱਤੇ ਪਰਾਲੀ ਦੀ ਮਲਚ ਕਰਤੀ ਮਸ਼ੀਨ ਨੇ, ਉਸ ਤੋਂ ਬਾਅਦ ਇਹਨੂੰ ਪਾਣੀ ਲੱਗਦਾ, ਪਾਣੀ ਨਾਲ ਹੀ ਕਣਕ ਜੰਮਦੀ ਆ। ਤੇ ਅਸੀਂ ਜ਼ਿਮੀਂਦਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਦੇ ਲਈ ਕਿਆਰੇ ਛੋਟੇ ਪਾਉਣ, ਜੇ ਝੋਨੇ ਦੇ ਨਹੀਂ ਤਾਂ ਕਣਕ ਤੋਂ ਪਹਿਲਾਂ ਛੋਟੇ ਕਰ ਲੈਣ, ਉਹਦੇ ਤਰੀਕੇ ਹੈਗੇ ਨੇ। ਤੇ ਪਾਣੀ ਸੰਕੋਚ ਕੇ ਲਾਉਣ, ਹਲਕਾ ਪਾਣੀ ਮਤਲਬ ਚਾਰ ਪੰਜ ਕਰਮਾਂ ਰਹਿੰਦੀਆਂ ਤੋਂ ਕਿਆਰਾ ਬੰਦ ਕਰਨ, ਤਾਂ ਕਿ ਜਿਹੜਾ ਮੁੱਢਲਾ ਪਾਣੀ ਆ, ਪਹਿਲਾ ਪਾਣੀ ਆ, ਉਹਨੂੰ ਸੰਕੋਚ ਨਾਲ ਲੱਗੇ। ਤੇ ਜਿਹੜਾ ਆਪਾਂ ਯੂਰੀਆ ਪਾਉਣਾ, ਮੁੱਢਲਾ ਯੂਰੀਆ ਪਾਉਣਾ, ਚਾਹੇ ਆਪਾਂ ਅਗਲੀ ਦੂਜੀ ਕਿਸ਼ਤ ਜਾਂ ਪਾਉਣੀ ਆ, ਤਾਂ ਉਹ ਉਹਨੂੰ ਪਾਣੀ ਦੇ ਐਨ ਮੂਹਰੇ ਆਪਾਂ ਯੂਰੀਆ ਪਾਉਣਾ ਤਾਂ ਕਿ ਉਹ ਪਰਾਲੀ ਦੇ ਵਿੱਚ ਹੀ ਲੰਘ ਕੇ ਥਾਂ ਹੀ ਚਲਿਆ ਜਾਵੇ ਜਿੱਥੇ ਆਪਾਂ ਪਾਉਣਾ ਚਾਹੁੰਦੇ ਹਾਂ। ਛੋਟੇ ਟਰੈਕਟਰ ਨਾਲ ਚੱਲ ਜਾਂਦੀ ਆ, ਨਿਬੇੜਾ ਜ਼ਿਆਦਾ ਕਰਦੀ ਆ ਜੀ, ਘੱਟ ਹਾਰਸ ਪਾਵਰ ਆ, ਘੱਟ ਇਨਵੈਸਟਮੈਂਟ ਆ, ਚਲਾਉਣ ਦੇ ਖਰਚੇ ਜਿਹਨੂੰ ਅਸੀਂ ਆਪਰੇਸ਼ਨਲ ਕੋਸਟ ਕਹਿੰਦੇ ਆ ਉਹ ਘੱਟ ਆ, ਇਸ ਕਰਕੇ ਛੋਟੇ ਕਿਸਾਨਾਂ ਦੀ ਮਦਦ ਕਰ ਸਕਦੀ ਆ।
ਤਕਰੀਬਨ ਚਾਲੀ ਕੁ ਮਿੰਟਾਂ ਦੇ ਵਿੱਚ ਇੱਕ ਏਕੜ ਨੂੰ ਇਹ ਪਰਾਲੀ ਨੂੰ ਮਲਚ ਕਰਕੇ ਨਾਲ ਨਾਲ ਕਣਕ ਬੀਜ ਦਿੰਦੀ ਹੈ। ਔਰ ਇਹਦੇ ਵਿੱਚ ਸਾਨੂੰ ਬਿਲਕੁਲ ਕਿਣਕਾ ਵੀ ਪਰਾਲੀ ਖੇਤ ਚੋਂ ਬਾਹਰ ਨਹੀਂ ਕੱਢਣੀ ਪੈਂਦੀ ਜਾਂ ਉਹਨੂੰ ਹੋਰ ਢੰਗ ਨਾਲ ਨਹੀਂ ਮੈਨੇਜ ਕਰਨਾ ਚਾਹੀਦਾ, ਕਿਉਂਕਿ ਬੀਜ ਨੂੰ ਪਰਾਲ ਢੱਕਦਾ। ਜੇ ਪਰਾਲ ਘੱਟ ਹੋਊਗਾ ਤਾਂ ਜਿਹੜੇ ਢੱਕਿਆ ਬੀਜ ਨਹੀਂ ਗਿਆ, ਉਹਨੇ ਉੱਗਣਾ ਨਹੀਂ ਹੈਗਾ ਜੀ।
ਆਓ ਹੁਣ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਾਰੀ ਸਰਫੇਸ ਸੀਡਰ ਮਸ਼ੀਨ ਦੀਆਂ ਵਿਸ਼ੇਸ਼ਤਾਵਾਂ ਬਾਰੇ ਜਾਣਦੇ ਹਾਂ। ਸਰਫੇਸ ਸੀਡਰ ਮਸ਼ੀਨ ਦੀਆਂ ਵਿਸ਼ੇਸ਼ਤਾਵਾਂ। ਇਸ ਮਸ਼ੀਨ ਵਿੱਚ ਕਟਰ ਕਮ ਸਪਰੈਡਰ ਉੱਪਰ ਆਮ ਬਿਜਲੀ ਡਰਿੱਲ ਦਾ ਉੱਪਰਲਾ ਹਿੱਸਾ ਪਾਈਪਾਂ ਸਮੇਤ ਲਗਾਇਆ ਗਿਆ ਹੈ। ਇਹ ਮਸ਼ੀਨ ਕੰਬਾਈਨ ਨਾਲ ਕੱਟੇ ਝੋਨੇ ਦੇ ਖੇਤ ਵਿੱਚ ਇੱਕੋ ਸਮੇਂ ਬੀਜ ਅਤੇ ਖਾਦ ਪਾ ਦਿੰਦੀ ਹੈ ਅਤੇ ਨਾਲੋਂ ਨਾਲ ਝੋਨੇ ਦੇ ਖੜੇ ਕਰਚੇ ਕੱਟ ਕੇ ਇਕਸਾਰ ਖਿਲਾਰ ਦਿੰਦੀ ਹੈ। ਕੱਟਿਆ ਹੋਇਆ ਪਰਾਲ ਬੀਜ ਨੂੰ ਢੱਕ ਲੈਂਦਾ ਹੈ, ਜੋ ਕਿ ਬਾਅਦ ਵਿੱਚ ਮਲਚ ਦਾ ਕੰਮ ਕਰਦਾ ਹੈ, ਜਿਸ ਨਾਲ ਨਦੀਨ ਘੱਟ ਹੁੰਦੇ ਹਨ ਅਤੇ ਜ਼ਮੀਨ ਦਾ ਤਾਪਮਾਨ ਵੀ ਅਨੁਕੂਲ ਰਹਿੰਦਾ ਹੈ। ਤਕਰੀਬਨ ਇੱਕ ਹਫ਼ਤੇ ਬਾਅਦ ਕਣਕ ਦਾ ਜੰਮ ਪਰਾਲ ਵਿੱਚੋਂ ਬਾਹਰ ਦਿਸਣਾ ਸ਼ੁਰੂ ਹੋ ਜਾਂਦਾ ਹੈ। ਇਹ ਵੀ ਦੇਖਣ ਨੂੰ ਆਇਆ ਹੈ ਕਿ ਇਸ ਤਕਨੀਕ ਨਾਲ ਬੀਜੀ ਹੋਈ ਕਣਕ ਘੱਟ ਡਿੱਗਦੀ ਹੈ ਅਤੇ ਪਰਾਲੀ ਦਾ ਖੇਤ ਵਿੱਚ ਰਹਿਣ ਕਰਕੇ ਜ਼ਮੀਨ ਦੀ ਸਿਹਤ ਦਾ ਵੀ ਸੁਧਾਰ ਹੁੰਦਾ ਹੈ। ਇਹ ਮਸ਼ੀਨ ਪੰਤਾਲੀ ਹਾਰਸ ਪਾਵਰ ਟਰੈਕਟਰ ਨਾਲ ਚੱਲ ਸਕਦੀ ਹੈ ਅਤੇ ਇੱਕ ਘੰਟੇ ਵਿੱਚ ਇੱਕ ਪੁਆਇੰਟ ਪੰਜ ਏਕੜ ਕਣਕ ਦੀ ਬਿਜਾਈ ਕਰ ਸਕਦੀ ਹੈ। ਇਹ ਮਸ਼ੀਨ ਸੱਤ ਸੌ ਤੋਂ ਅੱਠ ਸੌ ਰੁਪਏ ਵਿੱਚ ਇੱਕ ਏਕੜ ਕਣਕ ਦੀ ਬਿਜਾਈ ਕਰ ਸਕਦੀ ਹੈ। ਸਰਫੇਸ ਸੀਡਰ ਮਸ਼ੀਨ ਦੀ ਸਹੀ ਅਤੇ ਸੁਚੱਜੀ ਵਰਤੋਂ ਲਈ ਯੂਨੀਵਰਸਿਟੀ ਨੇ ਕੁਝ ਸਾਵਧਾਨੀਆਂ ਵਰਤਣ ਦੀ ਸਲਾਹ ਦਿੱਤੀ ਹੈ। ਆਓ ਜਾਣਦੇ ਹਾਂ। ਸਰਫੇਸ ਸੀਡਰ ਮਸ਼ੀਨ ਲਈ ਸਾਵਧਾਨੀਆਂ। ਬਿਜਾਈ ਅਕਤੂਬਰ ਦੇ ਅਖੀਰਲੇ ਹਫ਼ਤੇ ਤੋਂ ਅੱਧ ਨਵੰਬਰ ਤੱਕ ਕਰੋ। ਕੱਲ ਰਾਠੀਆਂ ਅਤੇ ਪਾਣੀ ਦੇ ਘੱਟ ਨਿਕਾਸ ਵਾਲੀਆਂ ਜ਼ਮੀਨਾਂ ਵਿੱਚ ਇਸ ਤਕਨੀਕ ਨੂੰ ਨਾ ਵਰਤੋ। ਖੇਤ ਦੇ ਕਿਆਰਿਆਂ ਦਾ ਆਕਾਰ ਛੋਟਾ ਕਰੋ। ਝੋਨੇ ਦੇ ਖੇਤ ਨੂੰ ਅਖੀਰਲਾ ਪਾਣੀ ਇਸ ਤਰ੍ਹਾਂ ਲਾਓ ਕਿ ਕਟਾਈ ਸਮੇਂ ਖੇਤ ਖੁਸ਼ਕ ਹੋਵੇ ਅਤੇ ਜਿਸ ਨਾਲ ਕੰਬਾਈਨ ਦੇ ਟਾਇਰਾਂ ਦੀਆਂ ਪੈੜਾਂ ਨਾ ਪੈਣ। ਝੋਨੇ ਦੀ ਕਟਾਈ ਸੁਪਰ ਐਸਐਮਐਸ ਲੱਗੀ ਕੰਬਾਈਨ ਨਾਲ ਕਰੋ ਜਾਂ ਫਿਰ ਕੰਬਾਈਨ ਵਿੱਚੋਂ ਨਿਕਲੇ ਪਰਾਲ ਨੂੰ ਤਰੰਗਲੀ ਨਾਲ ਜਾਂ ਫਿਰ ਕਿਸੇ ਹੋਰ ਸਾਧਨ ਨਾਲ ਪੂਰੇ ਖੇਤ ਵਿੱਚ ਇਕਸਾਰ ਖਿਲਾਰ ਦੇਵੋ। ਬੀਜ ਦੀ ਮਾਤਰਾ ਪੰਤਾਲੀ ਕਿਲੋ ਅਤੇ ਡੀਏਪੀ ਪੈਂਹਠ ਕਿਲੋ ਪ੍ਰਤੀ ਏਕੜ ਪਾਓ। ਕਣਕ ਦੇ ਬੀਜ ਨੂੰ ਸਿਫਾਰਿਸ਼ ਕੀਤੇ ਕੀਟਨਾਸ਼ਕਾਂ ਅਤੇ ਉੱਲੀਨਾਸ਼ਕਾਂ ਨਾਲ ਸੋਧਣਾ ਜ਼ਰੂਰੀ ਹੈ। ਖੇਤ ਵਿੱਚ ਪਏ ਕਣਕ ਦੇ ਬੀਜ ਨੂੰ ਪਰਾਲੀ ਨਾਲ ਢੱਕਿਆ ਹੋਣਾ ਯਕੀਨੀ ਬਣਾਇਆ ਜਾਵੇ। ਕਣਕ ਦੀ ਬਿਜਾਈ ਤੋਂ ਬਾਅਦ ਬੀਜ ਦੇ ਜੰਮਣ ਲਈ ਖੇਤ ਨੂੰ ਹਲਕਾ ਪਾਣੀ ਲਾਇਆ ਜਾਵੇ। ਖਾਸ ਗੱਲ ਇਹ ਹੈ ਕਿ ਇਸ ਮਸ਼ੀਨ ਦੀ ਵਰਤੋਂ ਨਾਲ ਕਣਕ ਵਿੱਚ ਕੀੜੇ ਮਕੌੜੇ ਅਤੇ ਨਦੀਨਾਂ ਦੀ ਸ਼ਿਕਾਇਤ ਨਹੀਂ ਆਉਂਦੀ। ਜੇਕਰ ਫਿਰ ਵੀ ਕਿਸੇ ਕਾਰਨ ਇਹ ਸਮੱਸਿਆ ਆਉਂਦੀ ਹੈ ਤਾਂ ਉਸ ਦਾ ਵੀ ਬੜਾ ਸੌਖਾ ਹੱਲ ਹੈ। ਇਸ ਨਾਲ ਫਸਲ ਨੂੰ ਕੋਈ ਨੁਕਸਾਨ ਨਹੀਂ ਹੁੰਦਾ।
ਕੀੜੇ ਮਕੌੜਿਆਂ ਦੇ ਵਿੱਚ ਨਹੀਂ ਕੋਈ ਇੰਨਾ ਜੀ ਇਹਦੇ ਵਿੱਚ ਸਮੱਸਿਆ ਨਹੀਂ ਆਉਂਦੀ ਕਣਕਾਂ ਦੇ ਵਿੱਚ। ਜੇ ਆ ਵੀ ਜਾਵੇ ਕੋਈ ਸਮੱਸਿਆ, ਕਿਸੇ ਵੀ ਤਰੀਕੇ 'ਚ ਆ ਜਾਵੇ, ਚੂਹੇ ਦੀ ਆ ਜਾਵੇ, ਉਹਦੇ ਲਈ ਸਿਫਾਰਸ਼ਸ਼ੁਦਾ ਸਾਡੀਆਂ ਦਵਾਈਆਂ ਹੈਗੀਆਂ ਨੇ। ਜੇ ਉਹਨਾਂ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਆ ਜ਼ਿਮੀਂਦਾਰ ਤਾਂ ਉਹਨਾਂ ਦਾ ਸਮਾਧਾਨ ਹੋ ਜਾਂਦਾ।
ਕਿਸਾਨ ਦੇ ਨਾਲ ਨਾਲ ਇਹ ਤਕਨੀਕ ਮਨੁੱਖਤਾ, ਪੌਣ ਪਾਣੀ ਅਤੇ ਜੀਵ ਜੰਤੂਆਂ ਲਈ ਬਹੁਤ ਲਾਹੇਵੰਦ ਹੈ।
ਖੋਜ ਵਿੱਚ ਸਾਬਤ ਹੋਇਆ ਹੈ ਕਿ ਇਸ ਤਕਨੀਕ ਦੀ ਵਰਤੋਂ ਨਾਲ ਜ਼ਮੀਨ ਦੀ ਸਿਹਤ ਦਾ ਵੀ ਸੁਧਾਰ ਹੁੰਦਾ ਹੈ। ਜੇਕਰ ਕਿਸਾਨ ਇਸ ਤਕਨੀਕ ਨੂੰ ਲਗਾਤਾਰ ਤਿੰਨ ਸਾਲ ਵਰਤਦਾ ਹੈ ਤਾਂ ਉਸ ਦੇ ਖਾਦਾਂ ਦਾ ਖਰਚਾ ਵੀ ਘਟਣਾ ਸ਼ੁਰੂ ਹੋ ਜਾਵੇਗਾ।
ਪਰਾਲ ਨਾਲ ਸੰਬੰਧਿਤ ਸਮੱਸਿਆਵਾਂ, ਜਿਵੇਂ ਪਰਾਲੀ ਨੂੰ ਜਾਲਦਿਆਂ ਬਹੁਤ ਖਤਰਨਾਕ ਆ ਜੀ ਆਪਣੀ ਮਨੁੱਖਤਾ ਦੇ ਲਈ, ਪੌਣ ਪਾਣੀ ਲਈ, ਜੀਵ ਜੰਤੂਆਂ ਲਈ। ਇਸੇ ਤਰ੍ਹਾਂ ਮਿੱਟੀ ਦੀ ਆਪਦੀ ਸਿਹਤ ਲਈ ਬਹੁਤ ਖਤਰਨਾਕ ਆ, ਕਿਉਂਕਿ ਆਪਾਂ ਸਾਰੇ ਤਾਂ ਰੂੜੀ ਪਾਉਂਦੇ ਨਹੀਂ, ਠੀਕ ਆ, ਸਾਰੇ ਤਾਂ ਇੱਕ ਸਾਰ ਪਰਾਲੀ ਵਾਂਗੂ ਰੂੜੀ ਵਿਛਾਉਂਦੇ ਨਹੀਂ ਖੇਤਾਂ 'ਚ। ਤਾਂ ਜਿਹੜਾ ਦਾਣੇ ਆਪਾਂ ਲੈ ਲਏ ਤੇ ਜਿਹੜੀ ਇਹਦੀ ਜਿਹੜੀ ਉਪਜ ਬਾਕੀ ਰਹਿ ਗਈ, ਪਰਾਲ ਰਹਿ ਗਿਆ, ਉਹਦੇ ਵਿੱਚ ਕਈ ਤਰ੍ਹਾਂ ਦੇ ਤੱਤ ਨੇ। ਉਹਦੇ ਵਿੱਚ ਮੱਲੜ organic ਕਾਰਬਨ ਆ, ਜਿਹੜੀ ਆਪਣੀ ਮਿੱਟੀ ਨੂੰ ਬਹੁਤ ਸਿਹਤਮੰਦ ਬਣਾਉਂਦੀ ਆ ਜੀ। ਯੂਨੀਵਰਸਿਟੀ ਦੇ ਵਿੱਚ ਇਹ ਵੀ ਖੋਜ ਤਜਰਬੇ ਹੋਏ ਨੇ, ਜਿਹੜੇ ਕਿਸਾਨ ਵੀਰ ਨੇ ਲਗਾਤਾਰ ਤਿੰਨ ਸਾਲ ਪਰਾਲੀ ਨੂੰ ਖੇਤ ਦੇ ਵਿੱਚ ਰੱਖ ਲਿਆ, ਚਾਹੇ ਵਾਹ ਲਿਆ ਚਾਹੇ ਸਤ੍ਹਾ ਤੇ ਰੱਖ ਲਿਆ, ਉਹਨੂੰ ਚੌਥੇ ਸਾਲ ਉਹਦੀ ਕਣਕ ਦੇ ਵਿੱਚ ਵੀਹ ਕਿਲੋ ਯੂਰੀਆ ਘੱਟ ਪਾਉਣ ਦੀ ਲੋੜ ਪੈਂਦੀ ਆ। ਇਸੇ ਤਰ੍ਹਾਂ ਹੀ ਜਦੋਂ ਉਹਦਾ ਜੈਵਿਕ ਮਾਦਾ ਉੱਪਰ ਚਲਿਆ ਗਿਆ ਜ਼ੀਰੋ ਪੁਆਇੰਟ ਪਝੱਤਰ ਤੋਂ, ਤਾਂ ਉਹਦੇ ਵਿੱਚ ਜਿਹੜੀ ਫਾਸਫੋਰਸ ਆ ਅੱਧੀ ਹੋਈ ਪੈਂਦੀ ਆ। ਮੰਨ ਕੇ ਚੱਲੋ ਜੇ ਪੈਂਹਠ ਆਪਣੇ ਚੁਰੰਜਾ ਕਿਲੋ ਫਾਸਫੋਰਸ ਕਹਿੰਦੇ ਆ ਅਸੀਂ ਜੀ, ਜਾਂ ਪਚਵੰਜਾ ਕਿਲੋ, ਸਤਾਈ ਕਿਲੋ ਫਾਸਫੋਰਸ ਜਾਂ ਡੀ ਡੀ ਏ ਪੀ ਖਾਦ ਹੀ ਪੈਂਦੀ ਆ ਜੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੀ ਸਲਾਹ ਨਾਲ ਇਸ ਮਸ਼ੀਨ ਉੱਤੇ ਸਬਸਿਡੀ ਦੇਣ ਨੂੰ ਮਨਜ਼ੂਰੀ ਦਿੱਤੀ ਹੈ। ਇੱਕ ਲੱਖ ਤੋਂ ਵੀ ਘੱਟ ਕੀਮਤ ਵਾਲੀ ਇਸ ਮਸ਼ੀਨ ਉੱਤੇ ਪੰਜਾਬ ਸਰਕਾਰ ਵੱਲੋਂ ਪੰਜਾਹ ਫੀਸਦੀ ਸਬਸਿਡੀ ਹੈ।
ਸਾਡੇ ਚੀਫ ਮਿਨਿਸਟਰ ਸਾਹਿਬ ਨੇ ਮੀਟਿੰਗ ਕੀਤੀ, ਅਸੀਂ ਇਹ ਗੱਲ ਉਹਨਾਂ ਨੂੰ ਦੱਸੀ ਵੀ ਸਾਡੀ ਬਹੁਤ ਵਧੀਆ ਮਸ਼ੀਨ ਹੈ। ਕਹਿੰਦੇ ਮੈਨੂੰ ਇਹ ਦੱਸੋ ਜਿਹੜੇ ਇਹਨਾਂ ਨੇ ਪਿਛਲੇ ਸਾਲ ਲਾਈ ਸੀ ਉਹਦੇ ਮੈਨੂੰ ਨੰਬਰ ਦਿਓ ਮੀਟਿੰਗ ਦੇ ਵਿੱਚ ਹੀ। ਅਸੀਂ ਕਿਹਾ ਜੀ ਤੁਹਾਡੇ ਪਿੰਡ ਵੀ ਐਸ ਐਸ ਲੋਕਾਂ ਨੇ ਲਾਈ ਸੀ। ਕਹਿੰਦੇ ਮੈਨੂੰ ਨੰਬਰ ਦਿਓ। ਅਸੀਂ ਨੰਬਰ ਦਿਆ ਤੇ ਉਹਨਾਂ ਨੇ ਜਦੇ ਮੀਟਿੰਗ ਦੇ ਵਿੱਚ ਹੀ ਨੰਬਰ ਮਿਲਾ ਲਏ ਤੇ ਉਹਨਾਂ ਨੂੰ ਪੁੱਛਿਆ ਵੀ ਕਿਵੇਂ ਆ ਮਸ਼ੀਨ, ਉਹ ਕਹਿੰਦੇ ਜੀ ਬਹੁਤ ਵਧੀਆ, ਕਹਿੰਦੇ ਹੁਣ ਬਸ ਲਾ ਦਿਓ। <laughs> ਸੋ ਇਹ ਬਹੁਤ ਵਧੀਆ ਮਸ਼ੀਨ ਹੈ। ਸਾਰੇ ਜਿਹਨੇ ਜਿਹਨੇ ਵੀ ਅਸੀਂ ਪਿਛਲੇ ਸਾਲ ਲਵਾਈ ਸੀ ਨਾ ਵੀਹ ਵੀਹ ਏਕੜ ਵੀ, ਸਾਰੇ ਚੰਗੀ ਫੀਲ ਕਰਦੇ ਨੇ।
ਮਾਰਕੀਟ ਦੇ ਵਿੱਚ ਯੂਨੀਵਰਸਿਟੀ ਨੇ ਆਪਣੇ ਇਹ ਮਸ਼ੀਨ ਨੂੰ ਬਣਾਉਣ ਦੇ ਅਧਿਕਾਰ ਅਧਿਕਾਰਤ ਲਾਇਸੈਂਸ ਰਾਹੀਂ ਤਕਰੀਬਨ ਪੰਦਰਾਂ ਫਰਮਾਂ ਨੂੰ ਦਿੱਤੇ ਆ ਜੀ, ਤੇ ਉਹ ਪੰਦਰਾਂ ਫਰਮਾਂ ਬਣਾ ਕੇ ਵੇਚ ਰਹੀਆਂ ਨੇ ਜੀ। ਤੇ ਇਸੇ ਤੇ ਸਟੇਟ ਗੌਰਮੈਂਟ ਨੇ, ਸੂਬਾ ਸਰਕਾਰ ਨੇ ਸਬਸਿਡੀ ਵੀ ਦਿੱਤੀ ਆ। ਇਹ ਮਸ਼ੀਨ ਤੇ ਚੌਂਹਠ ਹਜ਼ਾਰ ਰੁਪਈਆ ਜਿਹੜੀ ਸਬਸਿਡੀ ਆ ਉਹ ਕਿਸਾਨ ਸਮੂਹਾਂ ਨੂੰ ਜਾਂ ਕੋਆਪਰੇਟਿਵ ਸੁਸਾਇਟੀਆਂ ਨੂੰ ਆ, ਔਰ ਚਾਲੀ ਹਜ਼ਾਰ ਰੁਪਈਆ ਸਬਸਿਡੀ ਨਿੱਜੀ ਕਿਸਾਨਾਂ ਨੂੰ ਆ। ਤਕਰੀਬਨ ਇਹ ਜਿਹੜੀ ਮਸ਼ੀਨ ਅਸੀਂ ਐਗਜ਼ੈਕਟ ਰੇਟ ਤਾਂ ਫਰਮਾਂ ਦੇ ਹਿਸਾਬ ਨਾਲ ਹੀ ਹੁੰਦਾ, ਪਰ ਇਹ ਇੱਕ ਲੱਖ ਤੋਂ ਥੱਲੇ ਥੱਲੇ ਇਹ ਮਸ਼ੀਨ ਦਾ ਰੇਟ ਆ।
ਸਰਫੇਸ ਸੀਡਰ ਮਸ਼ੀਨ ਬਾਰੇ ਵਧੇਰੇ ਜਾਣਕਾਰੀ ਲਈ ਕਿਸਾਨ ਪੰਜਾਬ khetibadi ਯੂਨੀਵਰਸਿਟੀ ਲੁਧਿਆਣਾ ਦੇ ਫਸਲ ਵਿਗਿਆਨ ਵਿਭਾਗ ਨਾਲ ਸੰਪਰਕ ਕਰ ਸਕਦੇ ਹਨ। ਇਸ ਤੋਂ ਇਲਾਵਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਗਿਆਰਾਂ ਤਿੰਨ ਸੌ ਪੰਜਾਹ ਅਤੇ ਅਠਾਨਵੇਂ ਇੱਕ ਸੌ ਪੰਜਾਹ ਇਕਿਆਸੀ ਪੰਜ ਸੌ ਅਠੱਤਰ ਤੋਂ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਟਿਕਾਊ ਖੇਤੀ ਪ੍ਰਬੰਧ ਅਤੇ ਕੁਦਰਤੀ ਸਾਧਨਾਂ ਦੀ ਸਾਂਭ ਸੰਭਾਲ ਲਈ ਸਰਫੇਸ ਸੀਡਰ ਮਸ਼ੀਨ ਇੱਕ ਕ੍ਰਾਂਤੀਕਾਰੀ ਤਕਨੀਕ ਹੈ। ਇਸ ਨੂੰ ਅਪਣਾਉਣ ਨਾਲ ਕਿਸਾਨਾਂ ਦੇ ਨਾਲ-ਨਾਲ ਕੁਦਰਤ ਨੂੰ ਵੀ ਵੱਡਾ ਫਾਇਦਾ ਹੋਵੇਗਾ। ਲੋੜ ਹੈ ਕਿ ਇਸ ਮਸ਼ੀਨ ਬਾਰੇ ਜਾਗਰੂਕਤਾ ਪੈਦਾ ਕੀਤੀ ਜਾਵੇ।